ਹੇ ਗਾਇਜ਼, ਹੋਪਫੁਲੀ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਅਸੀਂ ਚੱਲੇ ਸੀਗੇ ਚੰਡੀਗੜ੍ਹ, ਮਤਲਬ ਸੈਟਰਡੇ, ਕਿਉਂਕਿ ਕੱਲ੍ਹ ਮੇਰੇ ਹਸਬੈਂਡ ਦਾ ਸੀ ਐਗਜ਼ਾਮ। ਅਸੀਂ ਇੱਕ ਦਿਨ ਪਹਿਲਾਂ ਹੀ ਚੱਲ ਪਏ ਸੀਗੇ, ਕਿਉਂਕਿ ਕੱਲ੍ਹ ਇਹਨਾਂ ਦਾ ਰਿਪੋਰਟਿੰਗ ਸਾਈਨ ਟਾਈਮ ਸੁਬਾਹ 8 ਵਜੇ ਦਾ ਸੀ ਤੇ ਇੰਨੀ ਜਲਦੀ ਤਾਂ ਸਾਡੇ ਤੋਂ ਪਹੁੰਚਿਆ ਨਹੀਂ ਜਾਣਾ ਸੀਗਾ ਸੁਬਾਹ 8 ਵਜੇ। ਇਸ ਲਈ ਅਸੀਂ ਸੋਚਿਆ ਕਿ ਚਲੋ ਇੱਕ ਦਿਨ ਪਹਿਲਾਂ ਚੱਲਦੇ ਹਾਂ। ਤੇ ਅਸੀਂ ਸੁਬਾਹ ਮਤਲਬ 11 ਵਜੇ ਚੱਲੇ ਸੀ ਤੇ ਢਾਈ ਕੁ ਵਜੇ ਤੱਕ ਪਹੁੰਚ ਗਏ ਸੀ। ਅਸੀਂ ਆਲਰੇਡੀ ਆਪਣਾ ਰੂਮ ਬੁੱਕ ਕੀਤਾ ਹੋਇਆ ਸੀਗਾ ਸੈਕਟਰ 8 ਦੇ ਵਿੱਚ ਤੇ ਇਹਨਾਂ ਦਾ ਐਗਜ਼ਾਮ ਸੀ ਸੈਕਟਰ 21A ਦੇ ਵਿੱਚ। ਅਸੀਂ ਆਪਣਾ ਰੂਮ ਆਲਰੇਡੀ ਬੁੱਕ ਕੀਤਾ ਹੋਇਆ ਸੀਗਾ ਤੇ ਬਸ ਆਪਣੇ ਰੂਮ 'ਤੇ ਜਾ ਕੇ ਚੈੱਕ ਇਨ ਹੀ ਕਰਨਾ ਸੀ। ਅਸੀਂ ਥੋੜ੍ਹਾ ਮਤਲਬ ਘੁੰਮ ਫਿਰ ਕੇ ਜਾ ਰਹੇ ਸੀ। ਚੰਡੀਗੜ੍ਹ ਦੇ ਵਿੱਚ ਟਰੈਫਿਕ ਬਹੁਤ ਹੁੰਦਾ, ਲਾਈਟਸ ਕਰਕੇ ਕਾਫੀ ਰੁਕਣਾ ਪੈਂਦਾ ਵਾ। ਇਸ ਲਈ ਅਸੀਂ ਸੋਚਿਆ ਕਿ ਪਹਿਲਾਂ ਹੀ ਚੱਲਦੇ ਹਾਂ, ਕਿ ਟਾਈਮ 'ਤੇ ਜਾ ਕੇ ਤਾਂ ਪਹੁੰਚਿਆ ਨਹੀਂ ਜਾਣਾ। ਇਹ ਅਸੀਂ ਆਪਣੇ ਰੂਮ ਦੇ ਵਿੱਚ ਪਹੁੰਚ ਚੁੱਕੇ ਸੀਗੇ। ਮੈਂ ਦੇਖ ਰਹੀ ਸੀ ਕਿ ਰੂਮ ਸਾਰਾ ਕਲੀਨ ਹੈ, ਸਾਫ਼ ਹੈਗਾ ਜਾਂ ਕੁਛ ਕਮੀ ਤਾਂ ਨਹੀਂ ਹੈ, ਕਿਉਂਕਿ ਕਈ ਵਾਰੀ ਸਾਫ਼ ਸਫਾਈ ਨਹੀਂ ਵੀ ਹੁੰਦੀ ਰੂਮਸ ਦੇ ਵਿੱਚ। ਤਾਂ ਮੈਂ ਆਪਣਾ ਰੂਮ ਦੇਖ ਰਹੀ ਸੀ, ਬਟ ਇਹ ਵਾਸ਼ਰੂਮ ਵਗੈਰਾ ਸਭ ਵਧੀਆ ਸੀ। ਮੇਰੇ ਹਸਬੈਂਡ ਤਾਂ ਪਹਿਲਾਂ ਹੀ ਜਾ ਕੇ ਬੈਠ ਗਏ ਸੀ ਤੇ ਕਹਿੰਦੇ ਕਿ ਮੈਂ ਕਾਰ ਚਲਾ ਕੇ ਥੱਕ ਗਿਆ ਡਰਾਈਵ ਕਰਕੇ, ਤੇ ਮੈਂ ਆਪਣਾ ਰੈਸਟ ਕਰ ਰਿਹਾ ਗਾ। ਮੈਂ ਕਿਹਾ ਚਲੋ ਠੀਕ ਹੈ, ਤੁਸੀਂ ਰੈਸਟ ਕਰ ਲਓ। ਤੇ ਫਿਰ ਮੈਂ ਦੇਖ ਰਹੀ ਸੀ ਕਿ ਕੀ ਕੁਛ ਹੈ ਰੂਮ ਦੇ ਵਿੱਚ, ਕਿਉਂਕਿ ਦੇਖਣਾ ਤਾਂ ਪੈਣਾ ਹੀ ਸੀਗਾ ਸਾਰਾ ਕਰਨਾ ਅੱਗੇ। ਅਸੀਂ ਆਪਣਾ ਫਰੰਟ ਵਿਊ ਲਿਆ ਸੀ ਤਾਂ ਕਿ ਸਾਰਾ ਕੁਛ ਦਿਖਦਾ ਰਹੇ ਅੱਗੇ। ਤੇ ਫਿਰ ਮੈਂ ਦੇਖਿਆ ਕਿ ਇਹਨਾਂ ਨੇ ਸਾਨੂੰ ਬੋਟਲ ਪਾਣੀ ਦੀਆਂ ਬਹੁਤ ਸਵੀਟ ਜਿਹੀਆਂ ਬੋਟਲ ਸੀਗੀਆਂ, ਕਿਊਟ ਜਿਹੀਆਂ। ਤੇ ਇਹ ਸਾਨੂੰ ਇਲੈਕਟ੍ਰਿਕ ਕੈਟਲ ਦਿੱਤੀ ਹੋਈ ਸੀ ਇੱਕ ਇਹਨਾਂ ਨੇ, ਨਾਲ ਹੀ ਇੱਕ ਕੱਪ ਦਿੱਤਾ ਹੋਇਆ ਸੀਗਾ। ਤੇ ਇਹ ਪਾਊਚ ਸੀਗੇ, ਮਿਲਕ ਪਾਊਡਰ ਸੀਗਾ, ਕੌਫੀ ਵਗੈਰਾ ਸੀ, ਟੀ ਸੀਗੀ। ਤੇ ਫਿਰ ਅਸੀਂ ਸੋਚਿਆ ਕਿ ਥੋੜ੍ਹਾ ਥੱਕ ਥੱਕ ਚੁੱਕੇ ਆਂਗੇ ਤੇ ਚਾਹ ਜਾਂ ਕੌਫੀ ਵਗੈਰਾ ਪੀਤੀ ਜਾਵੇ। ਮੈਂ ਇਹਨਾਂ ਦਾ ਜਦੋਂ ਮੈਨਿਊ ਦੇਖਿਆ ਤਾਂ ਦੇਖਿਆ ਕਿ ਬਹੁਤ ਮਤਲਬ ਰੇਟਸ ਹਾਈ ਲਿਖੇ ਹੋਏ ਸੀ ਇਹਨਾਂ ਨੇ। ਫਿਰ ਮੈਂ ਆਪਣੇ ਹਸਬੈਂਡ ਨੂੰ ਕਿਹਾ ਕਿ ਚਲੋ ਕੋਈ ਨਹੀਂ, ਮੈਂ ਕੌਫੀ ਬਣਾ ਦਿੰਦੀ ਹਾਂ ਤੇ ਤੁਸੀਂ ਲੰਚ ਵਗੈਰਾ ਮੰਗਵਾ ਲਓ। ਅਸੀਂ ਔਨਲਾਈਨ ਸਵਿਗੀ 'ਤੇ ਔਡਰ ਕੀਤਾ, ਆਪਣਾ ਲੰਚ ਆ ਗਿਆ ਸੀ ਤੇ ਅਸੀਂ ਕਰ ਵੀ ਲਿਆ ਸੀ। ਉਸ ਤੋਂ ਬਾਅਦ ਦੇ ਵਿੱਚ ਮੈਂ ਕੌਫੀ ਬਣਾਉਣੀ ਸਟਾਰਟ ਕੀਤੀ। ਕੌਫੀ ਬਣ ਚੁੱਕੀ ਸੀ ਆਲਰੇਡੀ, ਥੋੜ੍ਹੀ ਮਤਲਬ ਰਹਿ ਗਿਆ ਸੀਗਾ। ਕੌਫੀ ਬਣ ਕੇ ਤਿਆਰ ਹੋ ਗਈ ਸੀ। ਮੈਂ ਆਪਣਾ ਸਰਵ ਕਰਨਾ ਸਟਾਰਟ ਕਰ ਰਹੀ ਸੀਗੀ। ਮੈਂ ਥੋੜ੍ਹਾ ਜਿਹਾ ਬਲੈਕ ਕੱਪ ਹੀ ਜ਼ਿਆਦਾ ਪ੍ਰੈਫਰ ਕਰਦੀ ਹਾਂ, ਤਾਂ ਕਰਕੇ ਮੈਂ ਆਪਣੀ ਬਲੈਕ ਕੱਪ ਦੇ ਵਿੱਚ ਕੌਫੀ ਪਾਈ ਤੇ ਇਹਨਾਂ ਨੂੰ ਵਾਈਟ ਕੱਪ ਦੇ ਵਿੱਚ ਕੌਫੀ ਪਾ ਕੇ ਦਿੱਤੀ। ਮੈਂ ਕਿਹਾ ਚਲੋ ਤੁਸੀਂ ਥੋੜ੍ਹੀ ਜਿਹੀ ਘੱਟ ਪੀ ਲਓ, ਮੈਨੂੰ ਥੋੜ੍ਹੀ ਜਿਹੀ ਜ਼ਿਆਦਾ ਪੀ ਲੈਣ ਦਿਓ। ਤੇ ਕਹਿੰਦੇ ਨਹੀਂ ਨਹੀਂ, ਚਲੋ ਫਿਰ ਅਸੀਂ ਦੋਨਾਂ ਨੇ ਸੇਮ ਹੀ ਪੀਤੀ ਸੀ। ਮਤਲਬ ਉਹ ਮੈਂ ਦੇਖ ਰਹੀ ਸੀ ਕਿ ਕਿੰਨੀ ਕੁ ਕੌਫੀ ਇਹਦੇ ਵਿੱਚ, ਪਰ ਖਤਮ ਹੋ ਗਈ ਸੀ, ਪੂਰੀ ਪੂਰੀ ਬਣੀ ਸੀਗੀ। ਫਿਰ ਮੈਂ ਇਹਨਾਂ ਨੂੰ ਕੌਫੀ ਦਿੱਤੀ ਤੇ ਸੁੱਤੇ ਪਏ ਸੀਗੇ ਆਰਾਮ ਨਾਲ। ਇਹ ਸਾਡਾ ਇੰਸਟਾਮਾਰਟ ਤੋਂ ਸਮਾਨ ਆ ਚੁੱਕਿਆ ਸੀ। ਪਹਿਲਾਂ ਇਹਨਾਂ ਨੇ ਔਡਰ ਕੀਤਾ ਕਿਉਂਕਿ ਸਾਨੂੰ 100 ਰੁਪੀਸ ਦਾ ਡਿਸਕਾਊਂਟ ਮਿਲ ਰਿਹਾ ਸੀ। ਇਹਨਾਂ ਨੇ ਔਡਰ ਕੀਤਾ ਤੇ ਫਿਰ ਮੈਂ ਵੀ ਔਡਰ ਕੀਤਾ। ਕਾਫੀ ਸਾਰਾ ਸਮਾਨ ਸਾਡੇ ਕੋਲ ਇਕੱਠਾ ਹੋ ਗਿਆ ਸੀ ਖਾਣ ਲਈ।